ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ ਮੰਗ ਹੱਕਾਂ ਲਈ ਜੋ ਲੜਦੇ ਲੋਕ,
ਮੁਰਦਾਬਾਦ। ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ, ਪੰਜਾਬ ਸਰਕਾਰ ਹਾਏ ਹਾਏ।
ਜੇਲਾਂ ਤੋਂ ਨਹੀਂ ਡਰਦੇ ਲੋਕ। ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਨਰਿੰਦਰ ਸਿੰਘ, ਡਿਵੀਜ਼ਨ ਨਾਭਾ ਤੋਂ। ਅਸੀਂ ਜੀ ਅੱਜ ਸਾਡਾ ਜਿਹੜਾ ਸੰਘਰਸ਼ ਆ, ਉਹ ਤੀਜੇ ਦਿਨ 'ਚ ਸ਼ਾਮਲ ਹੋ ਗਿਆ। ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ ਵੀ ਮੁਲਾਜ਼ਮ ਲਗਾਤਾਰ ਆਪਣਾ ਸੰਘਰਸ਼ ਕਰ ਰਹੇ ਨੇ, ਵੀ ਇਹਨਾਂ ਕੋਈ ਗੱਲਬਾਤ ਜਾਂ ਮੀਟਿੰਗ ਉਹਦੇ ਬਾਰੇ ਉਹਦਾ ਕੋਈ ਖਿਆਲ ਨਹੀਂ। ਜਿਹੜੀ ਪਬਲਿਕ ਆ, ਜਦੋਂ ਕੋਈ ਲਾਈਨ ਬੰਦ ਹੋ ਜਾਂਦੀ ਆ, ਫੀਡਰ ਬੰਦ ਹੋ ਜਾਂਦੀ ਆ, ਉਹ ਨੋਡਲ ਕੰਪਲੇਂਟ ਸੈਂਟਰ ਤੇ ਫੋਨ ਕਰਦੇ ਨੇ। ਨੋਡਲ ਕੰਪਲੇਂਟ ਸੈਂਟਰ ਵਾਲੇ ਕਰਮਚਾਰੀ ਕਹੀ ਜਾਂਦੇ ਨੇ ਵੀ ਕਰਮਚਾਰੀ ਸਾਡੇ ਹੜਤਾਲ ਤੇ ਚੱਲਦੇ ਨੇ, ਜਦ ਕਿ ਅਸੀਂ ਹੜਤਾਲ ਤੇ ਨਹੀਂ, ਅਸੀਂ ਸਮੂਹਿਕ ਛੁੱਟੀ ਤੇ ਆ। ਅਚਨਚੇਤ ਜਿਹੜੀ ਸਮੂਹਿਕ ਛੁੱਟੀ ਤੇ ਚੱਲ ਰਹੇ ਹਾਂ, ਸਾਡੀ ਅੱਜ ਤੀਜੇ ਦਿਨ 'ਚ ਸ਼ਾਮਲ ਹੋ ਗਿਆ। ਜੇ ਸਾਡੀਆਂ ਮੰਗਾਂ ਨਹੀਂ ਅਜੇ ਵੀ ਮੰਨੀਆਂ ਜਾਂਦੀਆਂ, ਤਾਂ ਅਸੀਂ ਇਹਨੂੰ ਛੁੱਟੀ ਨੂੰ ਹੋਰ ਵਧਾਵਾਂਗੇ। ਜਿਸ ਤਰ੍ਹਾਂ ਵੀ ਸਾਨੂੰ ਉੱਪਰੋਂ ਸਾਡੇ ਸੀਨੀਅਰ, ਸਾਡੇ ਜੁਆਇੰਟ ਫੋਰਮ ਦੇ ਆਗੂਆਂ ਵੱਲੋਂ ਆਊਗਾ ਆਦੇਸ਼, ਉਹਨੂੰ ਅਸੀਂ ਮੰਨਣ ਲਈ ਮੰਨਾਂਗੇ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਸਰਕਾਰ ਦੇ ਪ੍ਰਤੀ ਇਹ ਵੀ ਰੋਸ ਆ ਵੀ ਇੱਕ ਤਾਂ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਦੂਸਰਾ ਸਾਨੂੰ ਐਸਮੇ ਵਰਗੇ ਕਾਨੂੰਨ ਲਾ ਕੇ ਸਾਨੂੰ ਡਰਾ ਰਹੀ ਹੈ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਐਸਮਾ ਤੋਂ ਨਹੀਂ ਡਰਦੇ ਹੈਗੇ। ਪਹਿਲਾਂ ਵੀ ਤੁਸੀਂ ਬਹੁਤੇ ਲਾ ਕੇ ਦੇਖ ਲਏ, ਵੀ ਅਸੀਂ ਆਪਣਾ ਸੰਘਰਸ਼ ਜਿਹੜਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡਾ ਜਾਰੀ ਰਹੂਗਾ। ਸਾਡੀ ਪ੍ਰਮੁੱਖ ਮੰਗ ਆ ਜਿਹੜੀ, ਉਹ ਇਹੀ ਆ ਵੀ ਜਦੋਂ ਸਾਡਾ ਕਿਸੇ ਕਰਮਚਾਰੀ ਬਿਜਲੀ ਦੀ ਠੀਕ ਕਰਨ ਦੇ, ਰਿਪੇਅਰ ਦੇ ਦੌਰਾਨ ਉਹਦਾ ਕੋਈ ਐਕਸੀਡੈਂਟ ਹੋ ਜਾਂਦਾ, ਉਹਦੀ ਡੈਥ ਹੋ ਜਾਂਦੀ ਆ, ਅਸੀਂ ਉਹਨੂੰ ਕਹਿੰਦੇ ਹਾਂ ਵੀ ਇੱਕ ਤਾਂ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਇੱਕ ਬਾਕੀ ਜਿਸ ਤਰ੍ਹਾਂ ਸ਼ਹੀਦਾਂ ਨੂੰ ਦਿੱਤੇ ਜਾਂਦੇ ਨੇ 1 ਕਰੋੜ ਰੁਪਈਆ, ਜਿਵੇਂ ਡਿਫੈਂਸ ਵਾਲਿਆਂ ਨੂੰ ਜਾਂ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ, ਵੀ ਸਾਡੇ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਵੀ ਡੈਥ ਉਪਰੰਤ ਉਹਨੂੰ ਪੂਰਾ ਮੁਆਵਜ਼ਾ 1 ਕਰੋੜ ਦਿੱਤਾ ਜਾਵੇ ਤੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ। ਸਰਕਾਰ ਦੀ ਇਹ 'ਤੇ ਕੋਈ ਅਸਰ ਨਹੀਂ ਹੈਗਾ, ਸਰਕਾਰ ਆਪਣੀ ਚੁੱਪਵਾਰੀ ਧਾਰੀ ਬੈਠੀ ਹੈ, ਇਸ ਕਰਕੇ ਜਿਹੜਾ ਸਾਡਾ ਸੰਘਰਸ਼ ਜਾਰੀ ਹੈ।
ਰਾਜਵੀਰ ਸਿੰਘ, ਸਕੱਤਰ TSU division Nabha. ਮੈਂ ਅੱਜ Desh Duniya ਚੈਨਲ ਦੇ ਥਰੂ ਸਰਕਾਰ ਨੂੰ ਇੱਕ ਇਹ ਸੰਦੇਸ਼ ਭੇਜਣਾ ਚਾਹੁੰਦਾ ਕਿ ਜਿਹੜੇ ਤੁਹਾਡੇ ਆਸ ਤੇ ਲੋਕਾਂ ਨੇ ਤੁਹਾਨੂੰ 92 ਸੀਟਾਂ ਲਿਆ ਕੇ ਜਿਤਾਇਆ ਦੀ ਵੀ ਇਹ ਸਾਡੀਆਂ ਮੰਗਾਂ ਮੁਲਾਜ਼ਮਾਂ ਦੀਆਂ ਸੁਣਨਗੇ, ਤੇ CM ਮਾਨ ਭਗਵੰਤ ਮਾਨ ਜੀ ਨੇ ਇਹ ਕਿਹਾ ਸੀਗਾ ਵੀ ਅਸੀਂ ਜਿੱਥੇ ਵੀ ਆ ਤੁਹਾਡੇ ਧਰਨੇ ਨਹੀਂ ਲੱਗਣ ਦੇਵਾਂਗੇ, ਕੋਈ ਵੀ ਸਾਥੀ ਟੈਂਕੀਆਂ ਤੇ ਨਹੀਂ ਚੜੂਗਾ, ਸੜਕਾਂ ਤੇ ਨਹੀਂ ਆਊਗਾ, ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਇਹ ਬਿਲਕੁਲ ਉਲਟ ਹੋ ਰਿਹਾ, ਜਿਹੜੀਆਂ ਹੋਰ ਸਰਕਾਰਾਂ ਦੀ ਉਹਨਾਂ ਤੋਂ ਵੀ ਇਹ ਥੱਲੇ ਚਲੇ ਗਏ। ਇਸ ਦੇ ਆਧਾਰ ਤੇ ਮੈਂ ਹੁਣ ਸਰਕਾਰ ਨੂੰ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦਾ ਕਿ ਜਿਹੜਾ ਬਿਜਲੀ ਬੋਰਡ ਆ, ਇੱਕ ਮੁੱਖ ਅਦਾਰਾ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਜਿਹੜਾ ਸਾਹ ਸਾਨੂੰ ਬਿਜਲੀ ਨਾਲੇ ਆ ਰਿਹਾ, ਤੇ ਇਕੱਲੀ ਬਿਜਲੀ ਨਹੀਂ, ਬਿਜਲੀ ਨੂੰ ਚਲਾਉਣ ਲਈ ਵੀ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਵੀ ਮੁੱਖ ਨੇ, ਉਹ ਵੀ ਜ਼ਰੂਰੀ ਨੇ। ਕਿਉਂਕਿ ਦੇਖੋ, ਪਹਿਲਾਂ ਜਿਹੜਾ ਸਾਡਾ ਬਿਜਲੀ ਦਾ ਅਦਾਰਾ ਦੀ ਇੱਕ ਬਹੁਤ ਛੋਟਾ ਅਦਾਰਾ ਸੀਗਾ, ਉਹ 'ਚ 1.5 ਲੱਖ ਮੁਲਾਜ਼ਮ ਹੁੰਦਾ ਸੀ। ਅੱਜ ਇਹਦੇ ਵਿੱਚ ਘੱਟੋ ਘੱਟ 30-35 ਕੁ ਹਜ਼ਾਰ ਮੁਲਾਜ਼ਮ ਰਹਿ ਗਏ ਆ ਤੇ 70-80 ਹਜ਼ਾਰ ਮੁਲਾਜ਼ਮ ਜਿਹੜਾ ਰਿਟਾਇਰ ਹੋ ਚੁੱਕੇ ਆ। ਹਾਂ, ਕੰਮ ਵੱਧ ਰਿਹਾ, ਏਰੀਆ ਡਿਵੈਲਪ ਹੋ ਗਿਆ ਬਹੁਤ ਜ਼ਿਆਦਾ, ਜਿਹਦੇ ਕਾਰਨ ਸਾਡੇ ਐਕਸੀਡੈਂਟ ਵੱਧ ਰਹੇ ਨੇ। ਸਾਡੇ ਮੁਲਾਜ਼ਮਾਂ ਤੇ ਬਹੁਤ ਜ਼ਿਆਦਾ ਵਜਨ ਆ ਸਾਡਾ। ਰੋਜ਼ ਮੈਂ ਇਹੀ ਕਹੂੰਗਾ ਵੀ ਰੋਜ਼ ਸਾਡੀ ਹਰੇਕ ਸਬ ਡਿਵੀਜ਼ਨ, ਡਿਵੀਜ਼ਨ 'ਚ ਇੱਕ ਇੱਕ ਸਾਥੀ ਦਾ ਐਕਸੀਡੈਂਟ ਹੁੰਦਾ ਔਰ ਸਾਡੇ ਘੱਟੋ ਘੱਟ 20-22 ਬੰਦੇ ਮੌਤ ਦੇ ਮੂੰਹ ਜਾ ਚੁੱਕੇ ਨੇ ਔਰ ਉਹ ਵਿਧਵਾ ਹੋ ਚੁੱਕੀਆਂ ਨੇ, ਉਹਨਾਂ ਦੇ ਬੱਚੇ। ਮੈਂ ਤਾਂ ਇਹੀ ਕਹੂੰਗਾ ਵੀ ਬਿਜਲੀ ਬੋਰਡ ਇੱਕ ਇੰਨਾ ਖਤਰਨਾਕ ਮਹਿਕਮਾ ਬਣ ਚੁੱਕਿਆ, ਕਿਸੇ ਟਾਈਮ ਇਹਦੇ 'ਚ ਕੋਈ ਆਪਣਾ ਧੀ ਪੁੱਤ ਲਵਾਉਂਦਾ ਨਹੀਂ ਦੀ ਹੁੰਦਾ ਕਿ ਇਹ ਖਤਰੇ ਦਾ ਮਹਿਕਮਾ, ਇਹਦੇ 'ਚ ਕੁਝ ਵੀ ਹੋ ਸਕਦਾ। ਹੁਣ ਸਾਥੀ ਇੱਥੇ ਕੋਈ ਵੀ ਸਾਡੀ ਸੁਣਵਾਈ ਨਹੀਂ, ਸਾਡੇ ਸਾਥੀ ਧੜਾ ਧੜ ਮਰ ਰਹੇ ਨੇ। ਮੈਂ ਇਹੀ ਕਹੂੰਗਾ ਵੀ ਜਿਹੜੇ ਫੌਜ ਆ, ਉਹ ਡਿਊਟੀ ਤੇ ਆ, ਬਾਰਡਰਾਂ ਤੇ ਬੈਠੇ ਨੇ, ਉਹਨਾਂ ਨੂੰ ਵੀ ਪਤਾ ਵੀ ਇੱਧਰ ਪਾਕਿਸਤਾਨ ਆ, ਇੱਧਰ ਚਾਈਨਾ, ਇੱਧਰੋਂ ਗੋਲੀ ਆਊਗੀ, ਉਹਨਾਂ ਕੋਲੇ ਵੀ ਗੋਲੀ ਆ। ਪਰ ਸਾਨੂੰ ਸਾਥੀਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਕਿਹੜੇ ਪਾਸਿਓਂ ਕਰੰਟ ਆ ਜੇ।